ਪੋਤਾ ਤਾਂ ਪੋਤੀ ਤੀ, ਉਹ ਵੀ ਚਲੇ ਗਏ, ਪੰਜ ਜੀ ਮਰ ਗਏ। ਰਹਿੰਦੇ ਖੁੰਦੇ ਆ, ਰੱਬ ਨੇ ਡਬੋ ਤਾਂ ਕਿਸੇ ਨੇ ਗੱਲ ਨਹੀਂ ਸੁਣੀ ਆਣ ਕੇ ਵੀ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਬੈਠੇ, ਭੁੱਖੇ ਬੈਠੇ, ਕਰਜੇ ਡੁੱਬੇ ਵੇ, ਕੋਈ ਦੇਖਣ ਨਹੀਂ ਆਇਆ।
ਗਾਂ ਮਰ ਗਈ ਜੀ, ਬੱਚੀ ਮਰ ਗਈ, ਉਹ 27 ਤਰੀਕ ਨੂੰ ਸੂਈ ਤੇ ਜੀ, ਵੀ ਇਹ ਮਰ ਗਏ ਜੀ। ਚੱਕਣ ਵੀ ਨਹੀਂ ਆਉਂਦਾ, ਜੇ ਕੋਈ ਚੱਕਣ ਆਉਂਦਾ ਬੰਗਾਲਾ ਵੀ 4-5 ਹਜ਼ਾਰ ਰੁਪਈਆ ਮੰਗਦਾ ਜੀ।
ਬੁਰਾ ਹਾਲ ਦੇਖ ਲਓ ਤੁਹਾਡੇ ਸਾਹਮਣੇ, ਬਹੁਤ ਨਾਸ ਹੋਇਆ।
ਕਿੰਨੇ ਕਿੰਨੇ ਦਿਨ ਤੋਂ ਇਹ ਬੁਰਾ ਹਾਲ ਹੈ ਉਰੇ?
ਹੋ ਗਿਆ ਮਨ ਤਾਂ ਹਫਤਾ ਹੋ ਗਿਆ ਇੱਕ ਡੁੱਬਿਆਂ ਨੂੰ।
ਹਫਤੇ ਤੋਂ ਕੋਈ ਨਹੀਂ ਆਇਆ ਦੇਖਣ ਦਾ?
ਨਾ, ਕੋਈ ਨਹੀਂ ਆਇਆ।
ਬਾਪੂ ਜੀ ਜਿਹੜੇ ਸੀਗੇ, ਇਹਨਾਂ ਦੀ ਮੱਝ ਮਰ ਗਈ। ਗਾਂ ਤੁਸੀਂ ਦੇਖ ਸਕਦੇ ਹੋ, ਉਹਦੇ ਅੱਧੇ ਤੱਕ ਪਾਣੀ ਖੜਾ ਹੋਇਆ। 15 ਤੋਂ 20 ਮੁਰਗੀਆਂ ਜਿਹੜੀਆਂ ਨੇ ਉਹ ਵੀ ਮਰ ਚੁੱਕੀਆਂ ਨੇ। ਜਿੱਥੇ ਪੰਜਾਬ ਨੇ ਇੱਕ ਪਾਸੇ ਹੜ੍ਹਾਂ ਨੇ ਜਿਹੜੀ ਹੈ ਤਬਾਹੀ ਮਚਾਈ ਹੋਈ ਆ, ਤਾਂ ਉੱਥੇ ਹੀ ਖਰੜ ਦੇ ਵਿੱਚ ਕਾਫੀ ਜ਼ਿਆਦਾ ਬੁਰਾ ਹਾਲ ਹੈ। ਬੀਤੇ ਰਾਤ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਇੱਕ ਪਰਿਵਾਰ ਨੂੰ ਜਿਹੜਾ ਕਈ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਜਿਹੜਾ ਆ ਉਹ ਕਰਨਾ ਪੈ ਰਿਹਾ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਉਣ ਦੀਆਂ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਜਿਹੜਾ ਆ ਉਹ ਭਰਿਆ ਹੋਇਆ ਤੇ ਇੱਧਰ ਜਿਹੜਾ ਇਹਨਾਂ ਦਾ ਘਰ ਹੈ, ਇਹਦੇ ਅੰਦਰ ਵੀ ਪਾਣੀ ਦਾਖਲ ਹੋ ਗਿਆ ਸੀ, ਜਿਸ ਦੇ ਕਾਰਨ ਸਾਰਾ ਜੋ ਵੀ ਸਮਾਨ ਸੀਗਾ ਇਹਨਾਂ ਨੂੰ ਚੱਕਣ ਦਾ ਸਮਾਂ ਤੱਕ ਨਹੀਂ ਮਿਲਿਆ। ਮੰਜੇ ਬਿਸਤਰੇ ਚੱਕਣ ਦਾ ਸਮਾਂ ਨਹੀਂ ਮਿਲਿਆ। ਰੋਟੀ ਖਾਣ ਦੇ ਲਈ ਕੁਝ ਨਹੀਂ ਸੀਗਾ, ਕਿਉਂਕਿ ਆਟਾ, ਦਾਲ, ਚੌਲ ਜੋ ਵੀ ਸੀਗਾ ਸਾਰਾ ਕੁਝ ਪੂਰੀ ਤਰੀਕੇ ਦੇ ਨਾਲ ਗਿੱਲਾ ਹੋ ਗਿਆ ਸੀ। Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਜਿੱਥੇ ਪੰਜਾਬ ਨੇ ਇੱਕ ਪਾਸੇ ਹੜ੍ਹਾਂ ਨੇ ਜਿਹੜੀ ਹੈ ਤਬਾਹੀ ਮਚਾਈ ਹੋਈ ਆ, ਤਾਂ ਉੱਥੇ ਹੀ ਖਰੜ ਦੇ ਵਿੱਚ ਕਾਫੀ ਜ਼ਿਆਦਾ ਬੁਰਾ ਹਾਲ ਹੈ। ਬੀਤੇ ਰਾਤ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਇੱਕ ਪਰਿਵਾਰ ਨੂੰ ਜਿਹੜਾ ਕਈ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਜਿਹੜਾ ਆ ਉਹ ਕਰਨਾ ਪੈ ਰਿਹਾ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਉਣ ਦੀਆਂ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਜਿਹੜਾ ਆ ਉਹ ਭਰਿਆ ਹੋਇਆ। ਸੋ ਬਿਲਕੁਲ ਇਹ ਬਾਪੂ ਜੀ ਜਿਹੜੇ ਸੀਗੇ, ਇਹਨਾਂ ਦੀ ਮੱਝ ਮਰ ਗਈ। ਗਾਂ ਤੁਸੀਂ ਦੇਖ ਸਕਦੇ ਹੋ, ਉਹਦੇ ਅੱਧੇ ਤੱਕ ਪਾਣੀ ਖੜਾ ਹੋਇਆ। 15 ਤੋਂ 20 ਮੁਰਗੀਆਂ ਜਿਹੜੀਆਂ ਨੇ ਉਹ ਵੀ ਮਰ ਚੁੱਕੀਆਂ ਨੇ। ਤਾਂ ਲਗਾਤਾਰ ਇਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਸੀ ਕਿ ਇਹ ਰਸਤਾ ਜਿਹੜਾ ਆ ਠੀਕ ਹੋਣਾ ਚਾਹੀਦਾ, ਕਿਉਂਕਿ ਇੱਥੇ ਕੋਈ ਵੀ ਰਸਤਾ ਜਿਹੜਾ ਆ ਨਹੀਂ ਬਣਾਇਆ ਗਿਆ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਉੱਥੇ ਮੁਰਗੀਆਂ ਰੱਖੀਆਂ ਹੋਈਆਂ, ਤਕਰੀਬਨ ਜਿਹੜੀਆਂ 5-7 ਮੁਰਗੀਆਂ ਬਚ ਗਈਆਂ, ਸੋ ਬਚ ਗਈਆਂ। ਕਿਹਾ ਜਾ ਰਿਹਾ ਕਿ 15 ਤੋਂ 16 ਮੁਰਗੀਆਂ ਜਿਹੜੀਆਂ ਨੇ ਇਸ ਪਾਣੀ ਦੇ ਵਿੱਚ ਡੁੱਬ ਕੇ ਮਰ ਗਈਆਂ, ਬੱਕਰੀਆਂ ਵੀ ਮਰ ਗਈਆਂ, ਮੱਝ ਵੀ ਮਰ ਗਈ। ਸੋ ਗਾਂ ਦੀ ਤਸਵੀਰ ਤੁਹਾਨੂੰ ਦਿਖਾਈ ਸੀ, ਉੱਥੇ ਹਾਲੇ ਵੀ ਗਾਈਆਂ ਖੜੀਆਂ ਨੇ, ਪਰ ਅੱਧੇ ਜਿੰਨਾ ਪਾਣੀ ਆ। ਮਜਬੂਰ ਨੇ ਅਜਿਹੀ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ, ਕਿਉਂਕਿ ਬੀਤੇ ਹਫਤੇ ਡੇਢ ਹਫਤੇ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਕਾਰਨ ਇਹਨਾਂ ਦੇ ਘਰ ਦੇ ਅੰਦਰ ਪੂਰੀ ਤਰੀਕੇ ਦੇ ਨਾਲ ਪਾਣੀ ਵੜ ਗਿਆ। ਸੋ ਬਿਲਕੁਲ ਤਸਵੀਰਾਂ ਕਹੂੰਗਾ ਇੱਕ ਵਾਰ ਇਸ ਕਮਰੇ ਵੱਲ ਦਿਖਾਇਆ ਜਾਵੇ, ਕਿਉਂਕਿ ਕਮਰੇ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਖੜਾ, ਗੋਡੇ ਗੋਡੇ ਜਿੰਨਾ ਪਾਣੀ ਹੈ। ਗਾਈ ਵੀ ਤੁਹਾਨੂੰ ਦਿਖਾਈ ਤੇ ਇੱਧਰ ਜਿਹੜਾ ਇਹਨਾਂ ਦਾ ਘਰ ਹੈ, ਇਹਦੇ ਅੰਦਰ ਵੀ ਪਾਣੀ ਦਾਖਲ ਹੋ ਗਿਆ ਸੀ, ਜਿਸ ਦੇ ਕਾਰਨ ਸਾਰਾ ਜੋ ਵੀ ਸਮਾਨ ਸੀਗਾ ਇਹਨਾਂ ਨੂੰ ਚੱਕਣ ਦਾ ਸਮਾਂ ਤੱਕ ਨਹੀਂ ਮਿਲਿਆ। ਕਹਿ ਲਓ ਮੰਜੇ ਬਿਸਤਰੇ ਚੱਕਣ ਦਾ ਸਮਾਂ ਨਹੀਂ ਮਿਲਿਆ, ਰੋਟੀ ਖਾਣ ਦੇ ਲਈ ਕੁਝ ਨਹੀਂ ਸੀਗਾ, ਕਿਉਂਕਿ ਆਟਾ, ਦਾਲ, ਚੌਲ ਜੋ ਵੀ ਸੀਗਾ ਸਾਰਾ ਕੁਝ ਪੂਰੀ ਤਰੀਕੇ ਦੇ ਨਾਲ ਗਿੱਲਾ ਹੋ ਗਿਆ ਸੀ, ਜਿਸ ਤੋਂ ਬਾਅਦ ਗਵਾਂਢੀਆਂ ਨੇ ਜਿਹੜਾ ਹੈ ਇਹਨਾਂ ਨੂੰ ਰਹਿਣ ਦੇ ਲਈ ਸਹਾਰਾ ਦਿੱਤਾ। ਹਾਲਾਂਕਿ ਇਹ ਜਿੰਨਾ ਵੀ ਏਰੀਆ ਜਿਹੜਾ ਆ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ ਦੇ ਵਿੱਚ, ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸਾਰਾ ਰਿਹਾਇਸ਼ੀ ਏਰੀਆ ਆ, ਲੋਕ ਇੱਥੇ ਰਹਿੰਦੇ ਨੇ, ਸੁਸਾਇਟੀਆਂ ਬਣੀਆਂ ਹੋਈਆਂ ਨੇ। ਹਾਲਾਂਕਿ ਰਸਤਾ ਪੂਰਾ ਕੱਚਾ ਆ, ਘੱਟੋ ਘੱਟ ਗੋਡੇ ਗੋਡੇ ਜਿੰਨਾ ਪਾਣੀ ਜਿਹੜਾ ਇੱਥੇ ਭਰਿਆ ਹੋਇਆ, ਕਿਉਂਕਿ ਲਗਾਤਾਰ ਪੰਜਾਬ ਜਿਸ ਤਰੀਕੇ ਨਾਲ ਹੜ੍ਹਾਂ ਦੀ ਮਾਰ ਚੱਲ ਰਿਹਾ, ਉਸ ਦਾ ਅਸਰ ਮਾਲਵੇ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਪਰ ਹੁਣ ਪ੍ਰਸ਼ਾਸਨ ਦੀ ਨਾਕਾਮੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਬੀਬੀ ਦੇ ਗੋਡੇ ਜਿੰਨਾ ਪਾਣੀ ਹੈ। ਸੋ ਇਹ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਬਹੁਤ ਹੀ ਬੇਬਸ ਹੋਏ ਹੋਏ ਨੇ, ਲਾਚਾਰ ਹੋਏ ਹੋਏ ਨੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤਰੀਕੇ ਦਾ ਹੋ ਜਾਣਾ ਬਹੁਤ ਹੀ ਦੁਖਦਾਈ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਬੰਦਾ ਜਿਹੜਾ ਆ ਪਾਈ ਪਾਈ ਜੋੜ ਕੇ ਚੀਜ਼ਾਂ ਬਣਾਉਂਦਾ, ਉਸ ਤੋਂ ਬਾਅਦ ਇੰਨਾ ਜ਼ਿਆਦਾ ਨੁਕਸਾਨ ਜਿਹੜਾ ਹੋ ਜਾਂਦਾ, ਕਿਉਂਕਿ 15-20 ਮੁਰਗੀਆਂ ਮਰ ਗਈਆਂ, ਗਾਂ ਮਰ ਗਈ, ਮੱਝਾਂ ਮਰ ਗਈਆਂ ਤੇ ਹਾਲੇ ਵੀ ਇਹ ਜਿਹੜੀ ਹੈ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਸੋ ਬਿਲਕੁਲ ਬਾਪੂ ਜੀ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਪੈਂਦਾ?
ਪਿੰਡ ਸੰਤੇ ਮਾਜਰਾ ਜੀ, ਅਮਰੀਕ ਸਿੰਘ ਹੈ ਜੀ ਮੇਰੇ ਨਾਂ ਜੀ।
ਤੇ ਬਾਪੂ ਜੀ, ਤੁਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਹੋ, ਇੱਥੇ ਗੋਡੇ ਗੋਡੇ ਜਿੰਨਾ ਪਾਣੀ ਹੈ, ਇੰਨਾ ਨੁਕਸਾਨ ਤੁਹਾਡਾ ਹੋ ਗਿਆ, ਕਹਿ ਰਹੇ ਹੋ ਮੁਰਗੀਆਂ ਮਰ ਗਈਆਂ 15-16, ਪ੍ਰਸ਼ਾਸਨ ਹੁਣ ਤੱਕ ਦੇਖਣ ਨਹੀਂ ਆਇਆ ਤੁਹਾਨੂੰ?
ਨਹੀਂ ਆਇਆ, ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ। ਅੱਛਾ, ਮੋਹਾਲੀ ਨੂੰ ਵੀ ਫੋਨ ਕਰਿਆ ਤਾਂ ਉੱਥੇ ਤੇ ਵੀ ਫੋਨ ਕਰਕੇ ਆਈ ਉਹਨੂੰ ਕਰਤੇ, ਆਈ ਉਹਨੇ ਕੱਟ ਤੇ ਜੀ। ਮੁੜ ਕੇ 2 ਤਰੀਕ ਦੀ ਬਾਤ ਹੈ, ਕਿਸੇ ਨੇ ਸੁਣਿਆ ਨਹੀਂ। ਜਾਂ ਤਾਂ ਮਾਤੜਾ ਆਪਾਂ ਗੱਲ ਕਰੀਏ ਜੀ ਵੀ ਪਾਣੀ ਪੂਣੀ ਕੱਢ ਦੋ, ਜਨਰੇਟਰ ਲਾਇਆ ਵਾ ਜੀ, ਉਹ ਜਨਰੇਟਰ ਪਾਣੀ ਕੱਢਦਾ, ਪਰਸੋਂ ਦਾ ਜਨਰੇਟਰ ਚੱਲਦਾ ਜੀ, ਤਾਂ ਇੰਨਾ ਕੁ ਪਾਣੀ ਮਾੜਾ ਜਿਹਾ ਸੁੱਕਿਆ ਜੀ। ਹਲ ਵੀ ਸੁੱਕਾ ਕਰ ਤੁਸੀਂ ਦੇਖ ਰਹੇ ਆ ਜੀ, ਬਹੁਤ ਬੁਰੀ ਹਾਲਤ ਹੋਈ ਵੀ ਹੈ ਜੀ।
ਕੁੱਲ ਨੁਕਸਾਨ ਕਿੰਨਾ ਕੁ ਹੋਇਆ, ਕਿੰਨੀਆਂ ਮੱਝਾਂ ਗਾਵਾਂ ਮਰ ਗਈਆਂ?
ਗਾਂ ਮਰ ਗਈ ਜੀ, ਬੱਚੀ ਮਰ ਗਈ, ਉਹ 27 ਤਰੀਕ ਨੂੰ ਸੂਈ ਤੇ ਜੀ, ਵੀ ਇਹ ਮਰ ਗਏ ਜੀ। ਚੱਕਣ ਵੀ ਨਹੀਂ ਆਉਂਦਾ, ਜੇ ਕੋਈ ਚੱਕਣ ਆਉਂਦਾ ਬੰਗਾਲਾ ਵੀ 4-5 ਹਜ਼ਾਰ ਰੁਪਈਆ ਮੰਗਦਾ ਜੀ, ਕਿੱਥੇ ਦੇ ਦਊਂਗੇ, ਕਿਆ ਕਰੀਏ, ਕਿੱਥੇ ਤੇ ਕਿਆ ਕਰੀਏ।
ਮੁਰਗੀਆਂ ਕਿੰਨੀਆਂ ਕੁ ਮਰ ਗਈਆਂ?
ਤੂੜੀ ਦਾ 15-16 ਮਰ ਗਿਆ ਜੀ।
ਮਰ ਗਈਆਂ।
ਬਾਕੀ ਆਹ ਤੂੜੀ ਸਾਰੀ ਬਰਾਨ ਹੋ ਗਈ, ਦਾਣਾ ਖਤਮ ਹੋ ਗਿਆ ਜੀ, ਆਪ ਦਾ ਭੋਜਨ ਖਤਮ ਹੋ ਗਿਆ ਜੀ, ਤੂੜੀ ਦੇ ਟਰੈਲੀਆਂ ਖਤਮ ਹੋ ਗਈਆਂ ਜੀ, ਸਾਰਾ ਖੁਰਲੀਆਂ ਪਾਣੀ ਫਿਰਦਾ, ਬਹੁਤ ਪਾਣੀ ਫਿਰਦਾ, ਡੰਗਰ ਖੜਨੇ ਨੂੰ ਨਹੀਂ ਛੱਡੇ ਵੇ ਆ ਜੀ, ਡੰਗਰ ਮੈਂ ਖੁੱਲੇ ਖੁੱਲੇ ਡੰਗਰ ਛੱਡੇ ਵੇ ਜੀ, ਤਾਂ ਆਲਾ ਦਾਲਾ ਟਾਈਮ ਪਾਸ ਕਰਦਾ ਜੀ ਮੈਂ।
ਆਲਾ ਦੁਆਲਾ ਟਾਈਮ ਪਾਸ ਕਰਦੇ ਆ ਜੀ।
ਸੋ ਬਿਲਕੁਲ ਇਹ ਬੀਬੀ ਵੀ ਸਾਡੇ ਨਾਲ ਹੈ, ਆਪਾਂ ਗੱਲਬਾਤ ਕਰਾਂਗੇ। ਬੀਬੀ, ਗੋਡੇ ਗੁੱਡੇ ਜਿੰਨਾ ਪਾਣੀ ਜਿਹੜਾ ਘਰ ਦੇ ਵਿੱਚ ਵੜ ਗਿਆ, ਤੁਸੀਂ ਰਾਤ ਕਿੱਥੇ ਕੱਟੀ ਹੈ ਫਿਰ?
ਰਾਤ ਅਸੀਂ ਛੱਜੂ ਮਾਜਰੀ ਜੱਟ ਨੇ ਸਾਨੂੰ ਕੁੰਜੀ ਦਿੱਤੀ, ਹਾਂ ਲੰਬੜਦਾਰ ਨੇ, ਔਰ ਸਾਨੂੰ ਉਹ ਇੱਧਰ ਫਲੈਟਾਂ ਮਾ ਤੇ ਅੰਨ ਪਾਣੀ ਆਇਆ। ਕਿਸੇ ਪਿੰਡ ਕੇ ਨੇ ਨਹੀਂ ਪੁੱਛੇ, ਕਿਸੇ ਨੇ ਨਹੀਂ ਪੁੱਛੇ ਹੈਗੇ, ਕੋਈ ਆਇਆ ਨਹੀਂ। ਹਫਤਾ ਹੋ ਗਿਆ ਬੈਠਿਆਂ ਨੂੰ, ਕੱਪੜਾ ਲੀੜਾ ਸਭ ਭਿੱਜ ਗਿਆ। ਹਾਂ, ਪੈਣੇ ਸੌਣੇ ਤੇ ਵੀ ਔਖੀ, ਬੱਚੇ ਲੈਟਰਿੰਗ ਤੇ ਸਾਰਾ ਸਾਰਾ ਭਰ ਗਿਆ, ਬਹੁਤ ਬੁਰਾ ਹਾਲ ਹੈ।
ਪੈਣੇ ਸਾਣੇ ਤੇ ਵੀ ਤੰਗ ਹੈ ਜੀ।
ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕਿਆ ਤੁਹਾਡਾ ਹਾਲ ਹੈ, ਕਿਆ ਨਹੀਂ ਹਾਲ।
ਰੋਟੀ ਪਾਣੀ ਨਹੀਂ ਖਾਧੀ ਹਲੇ?
ਰੋਟੀ ਪਾਣੀ ਤਾਂ ਦੇਤੀ, ਦੇ ਗਏ ਤੇ ਆਟਾ ਕੋਟਾ।
ਗਵਾਂਢੀ ਦੇ ਰਹੇ ਆ ਕਹਿ ਲਓ।
ਹਾਂ, ਉਹ ਜਿਹੜੀਆਂ ਉਰੇ ਖੜੀ ਤੀਆਂ, ਉਹ ਗਵਾਂਢੀ ਦੇ ਰਹੇ ਆ, ਆਟਾ ਕੋਟਾ ਦੇ ਗਏ ਤੇ ਚਾਹ ਪਾਣੀ ਰੋਟੀ ਪਾਣੀ। ਉਹਨਾਂ ਨੇ ਬੈਠਣੇ ਦਾ ਤਾਂ ਸਾਧਨ ਹੈ ਨਹੀਂ ਤਾਂ ਰੋਟੀ ਪਾਣੀ ਪਕਾਣੇ ਦਾ।
ਰਸੋਈ ਨੂੰ ਬਹੁਤ ਬੜਾ ਜਾਂ 3 ਫੁੱਟ ਫਰਿੱਜਾਂ ਭਿੱਜ ਗਈਆਂ, ਫਰਿੱਜਾਂ ਮਸ਼ੀਨਾਂ ਸਭ ਕੱਪੜ ਡੁੱਬ ਗਈਆਂ।
ਰਸੋਈ ਮਾ ਪਾਣੀ ਖੜਿਆ ਤਾਂ ਬਹੁਤ ਸਾਰਾ ਡੁੱਬ ਗਏ, ਮੰਜੇ ਬਿਸਤਰੇ ਸਾਰੇ ਭਿੱਜ ਗਏ, ਫਰਿੱਜ ਫਰੁੱਜ ਸਾਰੇ ਡੁੱਬ ਗਏ। ਬੁਰਾ ਹਾਲ ਦੇਖ ਲਓ ਤੁਹਾਡੇ ਸਾਹਮਣੇ, ਬਹੁਤ ਨਾਸ ਹੋਇਆ ਪਿਆ।
ਕਿੰਨੇ ਕਿੰਨੇ ਦਿਨ ਤੋਂ ਇਹ ਬੁਰਾ ਹਾਲ ਹੈ ਉਰੇ?
ਹੋ ਗਿਆ ਮਨ ਤਾਂ ਹਫ਼ਤਾ ਹੋ ਗਿਆ ਇੱਕ ਡੁੱਬਿਆਂ ਨੂੰ।
ਹਫਤੇ ਤੋਂ ਕੋਈ ਨਹੀਂ ਆਇਆ ਦੇਖਣ ਤੁਹਾਨੂੰ?
ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਚਲੋ ਇੱਕ ਦਿਨ ਤਾਂ, ਇੱਕ ਅੱਧੇ ਦਿਨ ਤਾਂ ਗਵਾਂਢੀ ਵੀ ਸਾਥ ਦੇ ਦਿੰਦੇ ਆ, ਪਰ ਲਗਾਤਾਰ ਐਵੇਂ ਫਿਰ ਕਿੱਥੇ ਸੌਂਗੇ, ਅੱਗੇ ਜਾ ਕੇ ਕਿਵੇਂ ਸੌਂਗੇ, ਖਾਣਾ ਪੀਣਾ ਕਿਵੇਂ ਖਾਓਗੇ?
ਹਾਂ ਭਾਈ ਕਿਆ ਕਰਾਂ, ਮਜਬੂਰ ਹੈ, ਬੈਠੇ ਆ ਆਪਣਾ।
ਕਿਆ ਕਰੇ ਜੀ, ਬਹੁਤ ਤੰਗੀ ਹੈ ਜੀ।
ਆ ਵਿਚਾਰਿਆਂ ਨੇ ਜਨਰੇਟਰ ਲਾਇਆ, ਇੰਨਾ ਗਦੇੜੀਆਂ ਮਾ ਤੇ ਪਾਣੀ ਉਤਰਿਆ, ਅਜੇ ਬਾਹਰ ਅੰਦਰ ਨੂੰ ਕੋਈ ਜਗ੍ਹਾ ਹੈ ਨਹੀਂ ਬੈਠਣੇ ਨੂੰ।
ਬਾਹਰ ਬੈਠਣ ਦੀ ਜਗ੍ਹਾ ਨਹੀਂ ਹੈ ਜੀ,
ਕਦੀ ਕਿਤੇ ਜਾਂਦੇ ਕੁੜੀ ਬੱਚੇ ਨਿਆਣੇ ਬਹੂ ਕਿਤੇ ਪਰੇਸ਼ਾਨ ਹੋ ਰਹੇ ਅਸੀਂ ਹੈਂ।
ਲੈਟਰਨ ਭਰੀ ਪਈ ਹੈ ਜੀ ਪਾਣੀ ਦੀ।
ਪਾਣੀ ਕੱਢਣ ਲਈ ਵੀ ਜਨਰੇਟਰ ਆਪਣਾ ਹੀ ਲਾਇਆ, ਗਵਾਂਢੀਆਂ ਨਹੀਂ
ਹਾਂਜੀ ਹਾਂਜੀ, ਨਾ
ਹਾਂ,
ਲਾਇਆ ਕਹਿ ਲਓ।
ਨਾ, ਆਪਣੇ ਹੀ ਲਾਇਆ ਵਾ ਜੀ।
ਨਹੀਂ ਨਹੀਂ ਲਾਇਆ ਹੋਇਆ ਉਹਨਾਂ ਨੇ ਨੀ ਲਾਇਆ ਵਿਚਾਰਿਆਂ ਨੇ ਵਿੱਚ ਰਲ ਮਿਲ ਕੇ ਗੁਆਂਢੀਆਂ ਨੇ।
ਉਹਨਾਂ ਨੂੰ ਗੁਆਂਢੀਆਂ ਨੂੰ ਕਿਹਾ ਵੀ ਲਾਓ ਜੀ।
ਹਾਂ, ਹੋਰ ਉਹਨਾਂ ਨੇ ਵਿਚਾਰਿਆਂ ਨੇ ਮਦਦ ਕਰੀ। ਮੈਂ ਰੋਣ ਲੱਗ ਗਈ, ਮੈਂ ਕਿਹਾ ਪੁੱਤ ਪਾਣੀ ਕੱਢ ਦੇ, ਕਹਿੰਦਾ ਬੇਬੇ ਕੱਢ ਦਿੰਦਾ, ਕੋਈ ਨਾ ਬੇਬੇ ਕੱਢ ਦਿੰਦਾ। ਉਹਨਾਂ ਨੇ ਵਿਚਾਰਿਆਂ ਨੇ ਕਰੀ ਕੁਛ, ਉਹ ਜਿਹੜੀ ਖੜੀ ਤੀ ਉਹਨਾਂ ਨੇ ਕੁੜੀ ਹਰਾ ਉਹ ਤੀਵੀਂ, ਉਹਨਾਂ ਨੇ ਮਦਦ ਕਰੀ ਰੋਟੀ ਪਾਣੀ ਹੀ, ਹੋਰ ਤਾਂ ਅਗਲਾ ਕਿਆ ਕਰ ਸਕਦਾ। ਇੱਕ ਵਿਚਾਰਾ ਮੇਰੇ ਲਾ ਗਏ ਉਹ ਫਲੈਟ ਹੈ, ਉਹਨੇ ਕੁੰਜੀ ਦਿੱਤੀ, ਕਹਿੰਦੇ ਪੈ ਸੋ ਤੁਸੀਂ ਉਰੇ ਪੈ ਜਾਓ, ਤੁਸੀਂ ਡੁੱਬੋ ਨਾ, ਉੱਥੇ ਪੈ ਜਾਓ। ਸਮਾਨ ਤਾਂ ਅਸੀਂ ਚੱਕਿਆ ਨਹੀਂ, ਅਸੀਂ ਆਪਣਾ ਮੰਜੇ ਬਿਸਤਰੇ ਜਿਹੇ ਜਿਹੇ ਗਿੱਲੇ ਗੁੱਲੇ ਹੈ ਤੇ ਆਪਣੇ ਚੱਕ ਕੇ ਪੈ ਗਏ ਉੱਥੇ। ਬੁਖਾਰ ਚੜ ਗਿਆ, ਪਾਲੇ ਚੜ ਗਏ, ਕੰਬਲ ਵੀ ਭਿੱਜ ਗਏ, ਬਿਸਤਰੇ ਸਾਰੇ ਭਿੱਜ ਗਏ, ਬਸ ਬੁਰਾ।
ਕੰਮਕਾਰ ਤੁਹਾਡਾ ਇਹੀ ਹੈ, ਮੁਰਗੀਆਂ ਦਾ ਆ, ਬੱਕਰੀਆਂ ਦਾ, ਮੱਝਾਂ ਦਾ ਆ।
ਆ ਜੀ ਆਹੀ ਕੰਮ।
ਹੁਣ ਅੱਧੇ ਤੋਂ ਵੱਧ ਮੁਰਗੀਆਂ ਮਰ ਗਈਆਂ, ਮੱਝ ਮਰ ਗਈ, ਗਾਂ ਮਰ ਗਈ, ਗਾਂ ਵਾਸਤੇ ਕੁਝ ਰਿਹਾ ਨਹੀਂ ਪੱਲੇ।
ਹਾਂ, ਬਸ ਆਹੀ ਕੁਛ ਤਾਂ ਰੋਟੀ ਸੀ ਗੱਲ ਗੁਜ਼ਾਰਾ ਚਲਾਉਂਦੇ ਤੇ ਸਭ ਕਾ ਦੋ ਮੁੰਡੇ ਮਰ ਗਏ, ਬਹੂ ਚਲੇ ਗਈ, ਪੋਤਾ ਪੋਤੀ ਚਲੇ ਗਏ, ਪੰਜ ਜੀ ਚਲੇ ਗਏ, ਦੁਖੀ ਹਾਂ ਅਸੀਂ ਤਾਂ ਮਾਲਕ ਤੇ ਵੀ ਬਹੁਤ।
ਗਰੀਬ ਆਦਮੀ ਦਿਹਾੜੀ ਕਰਦੇ ਆ ਜੀ।
ਦੋ ਪੁੱਤ ਮਰ ਗਏ, ਪੋਤਾ ਤਾਂ ਪੋਤੀ ਤੀ, ਉਹ ਵੀ ਚਲੇ ਗਏ, ਪੰਜ ਜੀ ਮਰ ਗਏ। ਰਹਿੰਦੇ ਖੁੰਦੇ ਆ ਰੱਬ ਨੇ ਡਬੋ ਤੇ ਕਿਸੇ ਨੇ ਗੱਲ ਨਹੀਂ ਸੁਣੀ ਆਣ ਕੇ ਵੀ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਬੈਠੇ, ਭੁੱਖੇ ਬੈਠੇ, ਕਰਜੇ ਡੁੱਬੇ ਵੇ, ਕੋਈ ਦੇਖਣ ਨਹੀਂ ਆਇਆ। ਹਾਂ।
ਚਲੋ ਕੁਦਰਤ ਨੇ ਕਹਿਰ ਢਾਇਆ, ਘੱਟੋ ਘੱਟ ਪ੍ਰਸ਼ਾਸਨ ਆਉਂਦਾ, ਤੁਹਾਡੀ ਗੱਲ ਸੁਣਦਾ, ਪਾਣੀ ਕੱਢਦਾ, ਘੱਟੋ ਘੱਟ ਮਦਦ ਤਾਂ ਕਰਦਾ।
ਹਾਂ, ਕਰਦਾ।
ਕਰੀ ਹੈ ਉਹਨੇ ਵਿਚਾਰੇ ਨੇ। ਆਹ ਰਸੋਈ ਮਾ ਤੇ ਅੱਜ ਪਾਣੀ ਉਤਰਿਆ। ਹਾਂ, ਪਰਸੋਂ ਕਾ ਲਾਇਆ ਵਾ ਉਹਨਾਂ ਜਨਰੇਟਰ।
ਪਰਸੋਂ ਦਾ ਲਾਇਆ ਬਾਈ।
ਮੈਂ ਰੋਕ ਕੇ ਕਿਹਾ, ਮੈਨੂੰ ਕਹਿ ਰਿਹਾ, ਬੇਬੇ ਸਤਿ ਸ੍ਰੀ ਅਕਾਲ। ਮੈਂ ਕਿਹਾ ਪੁੱਤ ਜਿਉਂਦਾ ਰਹਿ। ਮੈਂ ਕਿਹਾ ਪੁੱਤ ਜਨਰੇਟਰ ਲਾ ਦੇ, ਡੁੱਬੇ ਪਏ। ਮੈਂ ਕਿਹਾ ਬਾਹਰ ਅੰਦਰ ਤੇ ਵੀ ਔਖਾ, ਮੇਰੇ ਜਾਨਵਰ ਵੀ ਕਿਤੇ ਕਿਤੇ ਰੁਲ ਰਹੇ ਆ। ਮੈਂ ਕਿਹਾ ਅਸੀਂ ਬਹੁਤ ਔਖੇ ਆ।
ਚੁੱਲ੍ਹੇ ਛੱਡਤੇ ਜੀ, ਪਾਣੀ ਵਿੱਚ ਹੈ ਨਹੀਂ, ਵੜਨੇ ਤੇ ਜਗ੍ਹਾ ਹੀ ਨਹੀਂ ਹੈ।
ਹਾਂ, ਬੁੱਗੇ ਟੁੱਟ ਜੇਗੀ ਰੱਸੀ ਪੁੱਤ। ਹਾਂ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਇੱਕ ਪੂਰੇ ਪਰਿਵਾਰ ਦਾ ਦੁੱਖ ਜਿਹੜਾ ਆ ਤੁਹਾਡੇ ਤੱਕ ਪਹੁੰਚਾਇਆ, ਕਿਉਂਕਿ ਬੀਤੇ ਇੱਕ ਹਫ਼ਤੇ ਤੋਂ ਇਸੇ ਤਰੀਕੇ ਦੇ ਹਾਲਾਤ ਜਿਹੜੇ ਨੇ ਇਸ ਏਰੀਆ ਦੇ ਵਿੱਚ ਬਣੇ ਹੋਏ ਨੇ। ਲਗਾਤਾਰ ਪਾਣੀ ਪੈ ਰਿਹਾ ਤੇ ਇੱਥੇ ਪਾਣੀ ਇੰਨਾ ਜਮ੍ਹਾਂ ਹੋ ਗਿਆ ਕਿ ਇਹਨਾਂ ਦੀ ਮੱਝ ਮਰ ਗਈ, 15-16 ਜਿਹੜੇ ਮੁਰਗੇ ਸੀਗੇ ਉਹ ਵੀ ਮਰ ਗਏ ਤੇ ਬੱਕਰੀਆਂ ਵੀ ਜਿਹੜੀਆਂ ਸੀਗੀਆਂ ਉਹ ਮਰ ਗਈਆਂ। ਇਸ ਤਾਂ ਗਰੀਬ ਪਰਿਵਾਰ ਹੈ, ਦੁੱਖ ਦੇ ਇਹਨਾਂ ਹਾਲਾਤਾਂ ਦੇ ਵਿੱਚ ਹੈ, ਕਿਉਂਕਿ ਕੁਦਰਤ ਨੇ ਕਿਤੇ ਨਾ ਕਿਤੇ ਮਾਰ ਢਾਈ ਹੈ, ਪਰ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਘੱਟੋ ਘੱਟ ਇੱਥੇ ਆਉਣ, ਇਹਨਾਂ ਦਾ ਹਾਲ ਚਾਲ ਪੁੱਛਣ ਤੇ ਇਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਆ ਉਹ ਕੀਤਾ ਜਾਵੇ, ਕਿਉਂਕਿ ਗਰੀਬ ਪਰਿਵਾਰ ਹੈ, ਪਸ਼ੂ ਦੇ ਸਹਾਰੇ ਹੀ ਆਪਣਾ ਪਾਲਣ ਪੋਸ਼ਣ ਕਰ ਰਿਹਾ ਸੀ। ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਪਰਿਵਾਰ ਆਖਰ ਹੁਣ ਕਿੱਥੇ ਜਾਵੇਗਾ? ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.